ਕਾਂਵਾਂ ਵਾਲੀ ਪੱਤਣ ਸਤਲੁਜ ਦਰਿਆ। ਕਾਂਵਾਂ ਵਾਲੀ ਪੱਤਣ ਸਤਲੁਜ ਦਰਿਆ ਤੇ ਅੱਜ ਪਾਣੀ ਦਾ ਜਲ ਸਤਰ ਪਹਿਲਾਂ ਨਾਲੋਂ ਵੱਧ ਚੁੱਕਾ ਹੈ। ਆਸ-ਪਾਸ ਦੇ ਸਾਰੇ ਏਰੀਏ ਦੇ ਵਿੱਚ ਪਾਣੀ ਜਿਹੜਾ ਕਾਫੀ ਮਾਤਰਾ 'ਚ ਫੈਲ ਚੁੱਕਾ ਹੈ। ਪੁਲ ਦੇ ਨਾਲ ਪਾਣੀ ਜਿਹੜਾ ਖਹਿ ਕੇ ਨਿਕਲ ਰਿਹਾ ਔਰ ਉੱਪਰੋਂ ਮੌਸਮ ਵੀ ਬਹੁਤ ਬਰਸਾਤ ਵਾਲਾ ਹੈ, ਬਹੁਤ ਬੱਦਲਵਾਈ ਹੈ ਔਰ ਬਰਸਾਤ ਵੀ ਹੋ ਰਹੀ ਹੈ। ਇੱਧਰ ਦੇ ਲੋਕਾਂ ਨੂੰ ਵਿਚਾਰਿਆਂ ਨੂੰ ਥੋੜ੍ਹੀ ਥੋੜ੍ਹੀ ਮਾਤ ਪੈ ਰਹੀ ਹੈ। ਇੱਕ ਤਾਂ ਸਤਲੁਜ ਦਰਿਆ ਦੇ ਪਾਣੀ ਦੀ ਮਾਤ, ਉੱਪਰੋਂ ਬਾਰਿਸ਼। ਜਾਣ ਤਾਂ ਲੋਕ ਜਾਣ। 2023 ਦੇ ਜਿਹੜੇ ਫਲੱਡ ਦੇ ਟਾਈਮ 'ਤੇ ਇਹ ਲੋਕਾਂ ਨੇ ਆਪਣੇ ਮਕਾਨਾਂ ਦੀਆਂ ਛੱਤਾਂ 'ਤੇ ਚੜ੍ਹ ਕੇ ਜਾਨ ਬਚਾਈ ਸੀ, ਮਕਾਨਾਂ ਦੀਆਂ ਛੱਤਾਂ 'ਤੇ ਚੜ੍ਹ ਕੇ। ਹੁਣ ਵੀ ਕਈ ਜਗ੍ਹਾਵਾਂ 'ਤੇ ਲੋਕਾਂ ਦੀ ਇਹੀ ਸੋਚ ਹੈ ਵੀ ਜਿੱਥੇ ਪਾਣੀ ਜ਼ਿਆਦਾ ਹੋਏਗਾ, ਜਦੋਂ ਪਾਣੀ ਆਏਗਾ ਤਾਂ ਕਿਤੇ ਨਿਕਲਣ ਦੀ ਬਜਾਏ ਛੱਤਾਂ 'ਤੇ ਚੜ੍ਹ ਜਾਣਗੇ। ਪਰ ਅਜਿਹੇ ਹਾਲਾਤ ਦੇ ਵਿੱਚ ਛੱਤਾਂ 'ਤੇ ਵੀ ਕਿਵੇਂ ਚੜ੍ਹਿਆ ਜਾਏਗਾ? ਉੱਪਰੋਂ ਬਰਸਾਤ, ਰੱਬ ਵੀ ਵੈਰੀ ਬਣਿਆ ਹੋਇਆ। ਦੇਖੋ ਆਸ-ਪਾਸ ਕਿੰਨੇ ਜ਼ਿਆਦਾ ਬੱਦਲ, ਹਰ ਪਾਸੇ ਬੱਦਲ ਹੀ ਬੱਦਲ ਦਿਖ ਰਹੇ ਆ। ਬਾਰਿਸ਼ ਬਹੁਤ ਜ਼ਿਆਦਾ, ਹੁਣ ਇਸ ਵਕਤ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਤਾਂ ਜਿਹੜੇ ਲੋਕ ਸੋਚ ਰਹੇ ਸੀ ਵੀ ਅਸੀਂ ਤਰਪਾਲ ਲੈ ਕੇ ਛੱਤ 'ਤੇ ਚੜ੍ਹ ਜਾਂਗੇ, ਛੱਤ 'ਤੇ ਔਖਾ ਸੌਖਾ ਟਾਈਮ ਕੱਢ ਲਾਂਗੇ, ਉਹ ਗਰੀਬ ਲੋਕ, ਉਹ ਵਿਚਾਰੇ ਲੋਕ ਕਿੱਦਾਂ ਛੱਤ 'ਤੇ ਬੈਠ ਕੇ ਗੁਜ਼ਾਰਾ ਕਰਨਗੇ? ਹੁਣ ਤਾਂ ਬਸ ਰੱਬਾ ਇਹੀ ਦੁਆ ਹੈ ਕਿ ਪਾਣੀ ਦਾ ਪੱਧਰ ਘਟੇ ਤੇ ਮੌਸਮ ਸਾਫ਼ ਹੋ ਜੇ, ਤਾਂ ਜੋ ਲੋਕ ਆਪ ਨੋਰਮਲ ਜ਼ਿੰਦਗੀ ਜੀਣ।
ਬਸ।